ਹੈਲੋ, ਹਾਂ, ਕਿੱਦਾਂ ਕੁਲਵੀਰ? ਮੇਰਾ ਵੀਰ ਨਾ, ਤੈਨੂੰ ਅੱਗੇ ਵੀ ਦੋ ਤਿੰਨ ਵਾਰ ਸਮਝਾਇਆ ਸੀ, ਤੈਨੂੰ ਨਹੀਂ ਆਈ ਸਮਝ ਮੇਰਾ ਵੀਰ, ਠੀਕ ਆ? ਠੀਕ ਹੈ ਨਾ? ਹਰ ਵਾਰ ਗੋਲੀ ਨਾ ਐਂ ਨਹੀਂ ਚੱਲਣੀ ਮੇਰਾ ਵੀਰ, ਅਗਲੀ ਵਾਰ ਮੈਂ ਬਖਸ਼ਣਾ ਨਹੀਂ, ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ ਨਜਾਇਜ਼, ਠੀਕ ਆ? ਬਸ ਐਵੇਂ ਮਰੇਗਾ ਮੇਰਾ ਭਰਾ, ਭੰਗ ਦੇ ਭਾਣੇ ਜਾਏਗਾ। ਅਗਲੀ ਵਾਰ ਗੋਲੀ ਐਂ ਨਹੀਂ ਚੱਲਣੀ, ਠੀਕ ਆ ਨਾ? ਅਗਲੀ ਵਾਰ ਤੇਰੇ ਉੱਤੇ ਗੋਲੀ ਚੱਲਣੀ ਆ, ਬਚੇ ਨਾ ਬਚੇ ਉਹ ਪਰਮਾਤਮਾ ਜਾਣਦਾ, ਠੀਕ ਆ ਨਾ? ਤੇ ਹੁਣ ਆਪਦਾ ਖਾਨੇ 'ਚ ਗੱਲ ਪਾ ਲਾ ਮੇਰਾ ਵੀਰ, ਸੰਭਲ ਜਾ, ਸੰਭਲ ਜਾ, ਦੋ ਤਿੰਨ ਵਾਰ ਸਮਝਾਦਾ, ਹੁਣ ਮੈਂ ਹੋਰ ਸਮਝਾਉਣਾ ਨਹੀਂ।
ਜੋ ਵਾਰਦਾਤ ਹੋਈ ਹੈ, ਜੋ ਮੇਰੇ ਉੱਪਰ ਗੋਲੀ ਚਲਾਈ ਗਈ ਮਾਰ ਦੇਣ ਦੀ ਨੀਤ ਨਾਲ, ਔਰ ਉਸ ਤੋਂ ਬਾਅਦ ਦੇ ਵਿੱਚ ਇੱਕ ਕੁਲਗੜ੍ਹੀ ਥਾਣੇ ਦੇ ਵਿੱਚ ਇੱਕ FIR 14 number ਦਰਜ ਕੀਤੀ ਜਾਂਦੀ ਹੈ ਪੁਲਿਸ ਵੱਲੋਂ। ਔਰ ਮੈਂ ਗੱਲ ਕਹਿੰਦਾ ਕਿ ਉਹ ਇੱਕ ਫਰਜ਼ੀ FIR ਆ, ਜਿਹਦੇ ਵਿੱਚ ਜਦੋਂ ਮੈਨੂੰ ਜੇ ਮਾਰ ਦਿੰਦੇ ਫੇਰ ਹੀ 307 ਲੱਗਣੀ ਸੀ, ਜੇ ਮੇਰੇ ਗੋਲੀ ਲੱਗਦੀ, ਜਾਂ ਫੇਰ ਹੀ 302 ਲੱਗਣੀ ਸੀ। ਔਰ ਜਦੋਂ ਇਹ FIR ਮੈਨੂੰ ਮਿਲੀ ਆ, FIR ਤੋਂ ਬਾਅਦ ਹੁਣ ਮੈਨੂੰ ਜਿਹੜੇ ਗੈਂਗਸਟਰ ਆ ਅਰਸ਼ ਡੱਲਾ, ਉਹਦਾ ਇੱਕ ਵਾਇਸ ਮੈਸੇਜ ਮਿਲਿਆ, ਜਿਹੜਾ ਕਿ ਮੈਂ ਮੀਡੀਆ ਨੂੰ ਭੇਜਿਆ। ਔਰ ਮੈਂ ਇਹ ਗੱਲ ਮੀਡੀਆ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਫਿਰੋਜ਼ਪੁਰ ਦੀ ਪੁਲਿਸ ਜਿਹੜੀ ਆ ਕਿ ਰੋਜ਼ ਇੱਥੇ ਗੋਲੀ ਚੱਲਦੀ ਹੈ। ਕੱਲ੍ਹ ਵੀ ਫਿਰੋਜ਼ਪੁਰ 'ਚ ਦੋ ਥਾਵਾਂ ਤੇ ਚੱਲੀ। ਔਰ ਫਿਰੋਜ਼ਪੁਰ ਦੀ ਪੁਲਿਸ ਜਿਹੜੀ ਹੈ ਔਰ ਤੁਹਾਡੇ ਜਿਹੜੇ ਲੀਡਰ ਨੇ, ਇਹ ਮੇਰਾ ਐਨਕਾਊਂਟਰ ਕਰਾਉਣਾ ਚਾਹੁੰਦੇ ਆ। ਜੇ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਜ਼ਿਲ੍ਹੇ ਦੀ ਜਿਹੜੀ ਆ SSP madam ਹੋਣਗੇ, ਸਾਰਾ ਪੁਲਿਸ ਜ਼ਿਲ੍ਹਾ ਹੋਵੇਗਾ ਔਰ ਪੰਜਾਬ ਦੇ DGP ਹੋਣਗੇ ਤੇ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ।
ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦਾ ਇਹ ਮਾਮਲੇ 'ਚ ਲੈ ਕੇ ਕੀ ਹੁਣ ਤੱਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਇਹ ਜਿਹੜੀ ਕੰਪਲੇਂਟ ਆਈ ਸੀ ਉਹਨਾਂ ਵੱਲੋਂ, ਉਸ ਤੇ ਜਿਹੜਾ ਹੈਗਾ ਪਰਚਾ ਨੰਬਰ 14/25, ਮਿਤੀ 4/2/25 ਦਰਜ ਕੀਤਾ ਗਿਆ ਹੈ, BNS 125 ਅਤੇ 25-27 ਆਰਮਸ ਐਕਟ ਵਿਖੇ, ਤੇ ਜਿਹੜੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਸਰ, ਇੱਕ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਨੂੰ ਕਾਫੀ ਧਮਕੀ ਭਰੇ ਫੋਨ ਆ ਰਹੇ ਆ ਔਰ ਪੁਲਿਸ ਕੋਈ ਕਾਰਵਾਈ ਨਹੀਂ
ਤਫਤੀਸ਼ ਜਿਹੜੀ ਹੈਗੀ ਹਰ ਪਹਿਲੂ ਤੋਂ ਕੀਤੀ ਜਾ ਰਹੀ ਹੈ ਤੇ ਕਾਨੂੰਨ ਮੁਤਾਬਿਕ ਤਫਤੀਸ਼ ਜਿਸ ਪ੍ਰਕਾਰ ਹੋਗੀ, ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ। ਧੰਨਵਾਦ ਜੀ।
ਹੈਲੋ, ਹਾਂ, ਕਿੱਦਾਂ ਕੁਲਵੀਰ? ਮੇਰਾ ਵੀਰ ਨਾ, ਤੈਨੂੰ ਅੱਗੇ ਵੀ ਦੋ ਤਿੰਨ ਵਾਰ ਸਮਝਾਇਆ ਸੀ, ਤੈਨੂੰ ਨਹੀਂ ਆਈ ਸਮਝ ਮੇਰਾ ਵੀਰ, ਠੀਕ ਆ? ਠੀਕ ਹੈ ਨਾ? ਹਰ ਵਾਰ ਗੋਲੀ ਨਾ ਐਂ ਨਹੀਂ ਚੱਲਣੀ ਮੇਰਾ ਵੀਰ, ਅਗਲੀ ਵਾਰ ਮੈਂ ਬਖਸ਼ਣਾ ਨਹੀਂ, ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦਾ ਨਜਾਇਜ਼, ਠੀਕ ਆ? ਬਸ ਐਵੇਂ ਮਰੇਗਾ ਮੇਰਾ ਭਰਾ, ਭੰਗ ਦੇ ਭਾਣੇ ਜਾਏਗਾ। ਅਗਲੀ ਵਾਰ ਗੋਲੀ ਐਂ ਨਹੀਂ ਚੱਲਣੀ, ਠੀਕ ਆ ਨਾ? ਅਗਲੀ ਵਾਰ ਤੇਰੇ ਉੱਤੇ ਗੋਲੀ ਚੱਲਣੀ ਆ, ਬਚੇ ਨਾ ਬਚੇ ਉਹ ਪਰਮਾਤਮਾ ਜਾਣਦਾ, ਠੀਕ ਆ ਨਾ? ਤੇ ਹੁਣ ਆਪਦਾ ਖਾਨੇ 'ਚ ਗੱਲ ਪਾ ਲਾ ਮੇਰਾ ਵੀਰ, ਸੰਭਲ ਜਾ, ਸੰਭਲ ਜਾ, ਦੋ ਤਿੰਨ ਵਾਰ ਸਮਝਾਦਾ, ਹੁਣ ਮੈਂ ਹੋਰ ਸਮਝਾਉਣਾ ਨਹੀਂ।
ਜੋ ਵਾਰਦਾਤ ਹੋਈ ਹੈ, ਜੋ ਮੇਰੇ ਉੱਪਰ ਗੋਲੀ ਚਲਾਈ ਗਈ ਮਾਰ ਦੇਣ ਦੀ ਨੀਅਤ ਨਾਲ, ਔਰ ਉਸ ਤੋਂ ਬਾਅਦ ਦੇ ਵਿੱਚ ਇੱਕ ਕੁਲਗੜ੍ਹੀ ਥਾਣੇ ਦੇ ਵਿੱਚ ਇੱਕ FIR 14 number ਦਰਜ ਕੀਤੀ ਜਾਂਦੀ ਹੈ ਪੁਲਿਸ ਵੱਲੋਂ। ਔਰ ਮੈਂ ਗੱਲ ਕਹਿੰਦਾ ਕਿ ਉਹ ਇੱਕ ਫਰਜ਼ੀ FIR, ਜਿਹਦੇ ਵਿੱਚ ਜਦੋਂ ਮੈਨੂੰ ਜੇ ਮਾਰ ਦਿੰਦੇ ਫੇਰ ਹੀ 307 ਲੱਗਣੀ ਸੀ, ਜੇ ਮੇਰੇ ਗੋਲੀ ਲੱਗਦੀ, ਜਾਂ ਫੇਰ ਹੀ 302 ਲੱਗਣੀ ਸੀ। ਔਰ ਜਦੋਂ ਇਹ FIR ਮੈਨੂੰ ਮਿਲੀ ਆ, FIR ਤੋਂ ਬਾਅਦ ਹੁਣ ਮੈਨੂੰ ਜਿਹੜੇ ਗੈਂਗਸਟਰ ਆ ਅਰਸ਼ ਡੱਲਾ, ਉਹਦਾ ਇੱਕ ਵਾਇਸ ਮੈਸੇਜ ਮਿਲਿਆ, ਜਿਹੜਾ ਕਿ ਮੈਂ ਮੀਡੀਆ ਨੂੰ ਭੇਜਿਆ। ਔਰ ਮੈਂ ਇਹ ਗੱਲ ਮੀਡੀਆ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਫਿਰੋਜ਼ਪੁਰ ਦੀ ਪੁਲਿਸ ਜਿਹੜੀ ਆ ਕਿ ਰੋਜ਼ ਇੱਥੇ ਗੋਲੀ ਚੱਲਦੀ ਹੈ। ਕੱਲ੍ਹ ਵੀ ਫਿਰੋਜ਼ਪੁਰ 'ਚ ਦੋ ਥਾਵਾਂ ਤੇ ਚੱਲੀ। ਔਰ ਫਿਰੋਜ਼ਪੁਰ ਦੀ ਪੁਲਿਸ ਜਿਹੜੀ ਹੈ ਔਰ ਤੁਹਾਡੇ ਜਿਹੜੇ ਲੀਡਰ ਨੇ, ਇਹ ਮੇਰਾ ਐਨਕਾਊਂਟਰ ਕਰਾਉਣਾ ਚਾਹੁੰਦੇ ਆ। ਜੇ ਮੇਰਾ ਜਾਂ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਜ਼ਿਲ੍ਹੇ ਦੀ ਜਿਹੜੀ ਆ SSP madam ਹੋਣਗੇ, ਸਾਰਾ ਪੁਲਿਸ ਜ਼ਿਲ੍ਹਾ ਹੋਵੇਗਾ ਔਰ ਪੰਜਾਬ ਦੇ DGP ਹੋਣਗੇ ਤੇ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ।
ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਦਾ ਇਹ ਮਾਮਲੇ 'ਚ ਲੈ ਕੇ ਕੀ ਹੁਣ ਤੱਕ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ?
ਇਹ ਜਿਹੜੀ ਕੰਪਲੇਂਟ ਆਈ ਸੀ ਉਹਨਾਂ ਵੱਲੋਂ, ਉਸ ਤੇ ਜਿਹੜਾ ਹੈਗਾ ਪਰਚਾ ਨੰਬਰ 14/25 ਮਿਤੀ 4/2/25 ਦਰਜ ਕੀਤਾ ਗਿਆ ਹੈ, BNS 125 ਅਤੇ 25-27 ਆਰਮਸ ਐਕਟ ਵਿਖੇ, ਤੇ ਜਿਹੜੀ ਤਫਤੀਸ਼ ਹੈ ਉਹ ਚੱਲ ਰਹੀ ਹੈ।
ਸਰ, ਇੱਕ ਉਹਨਾਂ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਨੂੰ ਕਾਫੀ ਧਮਕੀ ਭਰੇ ਫੋਨ ਆ ਰਹੇ ਆ ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਤਫਤੀਸ਼ ਜਿਹੜੀ ਹੈਗੀ ਹਰ ਪਹਿਲੂ ਤੋਂ ਕੀਤੀ ਜਾ ਰਹੀ ਹੈ ਤੇ ਕਾਨੂੰਨ ਮੁਤਾਬਿਕ ਤਫਤੀਸ਼ ਜਿਸ ਪ੍ਰਕਾਰ ਹੋਗੀ, ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ। ਧੰਨਵਾਦ ਜੀ।